ਨਾ ਆ ਗਿਆ ਜੀ ਹਾਂ ਜੀ ਮੈਂ ਸਰਪੰਚ ਮਲਸੀਆਂ ਹਵਾਜਣ ਤੋਂ ਸਰਦੀਪ ਸਿੰਘ ਗੋੜਾ ਠੀਕ ਹੈ ਤੇ ਜੋ ਕੱਲ ਪਿੰਡ ਮਲਸੀਆਂ ਵਿੱਚ ਲਗੇ ਕੁਝ ਕੱਟ ਕੋਇਆ ਬਾਬਾ ਪਿੰਡ ਵਿੱਚ ਕੱਟ ਕੋਇਆ ਬੋਸ ਵਿੱਚ ਜੋ ਖੋਲਿਆਂ ਵਾਲਾ ਪੌਲਾ ਸਾਡੇ ਮੈਦੂ ਉੱਪਰ ਹੈ ਹਾਂਜੀ ਉਸ ਵਿੱਚ ਕੁਝ ਕੋਈ ਤਸਵੀਰ ਵਾਲੇ ਰਸਤੇ ਦੇ ਵਿੱਚ ਲੱਗਾ ਰਿਹਾ ਹੈ ਜਾਂ ਕੁਟੂਰੀਆਂ ਹੋਈਆਂ ਚੋਰੀਆਂ ਹੈ ਕਾਫੀ ਜਿਆਦਾ ਉਸ ਵਾਰ ਮੈਂ ਇਹ ਤਰ੍ਹਾਂ ਹੀ ਜਾਊਂਗਾ ਵੀ ਜਦੋਂ ਦੇ ਮਤਲਬ ਕੁਝ ਸਮੇਂ ਤੋਂ ਇੱਥੇ ਕਾਫੀ ਜ਼ਿਆਦਾ ਕੰਟਰੋਲ ਹੈ ਜੀ ਕੋਈ ਨਸ਼ੇ ਦਾ ਕੰਮ ਨਹੀਂ ਸਾਡੇ ਐਸਐਸ ਸਾਹਿਬ ਹੀਰਾ ਸਿੰਘ ਜੀ ਜਦੋਂ ਸਾਨੂੰ ਕੋਈ ਲੋੜ ਹੁੰਦੀ ਆ ਸਾਡਾ ਵੀ ਸਾਥ ਦਿੰਦੇ ਸਿਕੰਦਰ ਸਿੰਘ ਜੀ ਸਾਡੀ ਚੌਕੀ ਇੰਚਾਰਜ ਨੇ ਉਹ ਵੀ ਸਾਡੇ ਹਰੇਕ ਕੰਮ ਵਿੱਚ ਜੇ ਕੋਈ ਨਸ਼ੇ ਵਾਲਾ ਬੰਦਾ ਹੁੰਦਾ ਤਾਂ ਉਹਨੂੰ ਸਾਡੇ ਕਹਿੰਦੇ ਉਹਨੂੰ ਲੈ ਕੇ ਜਾਂਦੇ ਕੰਟਰੋਲ ਕੀਤਾ ਜਾਂਦਾ ਹੈ ਤੇ ਬਾਕੀ ਜੋ ਸਾਰੇ ਇੱਥੇ ਬੰਦੇ ਖੜੇ ਨੇ ਜੋ ਕੁਝ ਬੰਦੇ ਗਲਤ ਬੰਦੇ ਸੀਗੇ ਜਿੱਤੇ ਵੀ ਕੰਮ ਕਰਦੇ ਸੀ ਨਸ਼ੇ ਦਾ ਕੰਮ ਕਰਦੇ ਸੀ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਚੁੱਕੇ ਆ ਜੀ ਦਿੱਤਾ ਗਿਆ ਹੈ ਜੇ ਕੋਈ ਰਹਿੰਦਾ ਵੀ ਹੈ ਉਸ ਅਸੀ ਫੌਟੌਨ ਵਿੱਚ ਪੁਲਿਸ ਦੀ ਪੂਰੀ ਮਦਦ ਕਰਾਂਗੇ ਤੇ ਸਾਡਾ ਪੁਲਿਸ ਵੀ ਸਾਥ ਦੇ ਰਹੀ ਹੈ ਜੀ ਬੋਝਾ ਪਿੰਡ ਦਾ ਬਦਨਾਮ ਕੀਤਾ ਜਾ ਰਿਹਾ ਹੈ ਵੀ ਇਸ ਤਰ੍ਹਾਂ ਨਵੇਂ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਧੰਨਵਾਦ ਹਾਂਜੀ ਕਿਹੜਾ ਪਿੰਡਾ ਮੈਨੀਆਂ ਆਵਾਜ਼ ਆਣੀ ਠੀਕ ਆ ਜੀ ਇਹ ਦਾ ਸੀਗਾ ਜੀ ਆਪਣੇ ਨਹੀਂ ਤੁਹਾਡੇ ਇੱਕ ਬੇਟਾ ਸੀਗਾ ਉਹ ਕਹਿੰਦੇ ਵੀ ਉਹ ਨਸ਼ਾ ਕਰਦਾ ਸੀਗਾ ਵੀ ਉਹਦੀ ਨਸ਼ੇ ਨਾਲ ਮੌਤ ਹੋਈ ਆ ਸੀਗਾ ਜੀ ਉਹ ਜੀ ਥੋੜੇ ਉਹ ਨਸ਼ਾ ਨਹੀਂ ਸੀ ਕਰਦਾ ਉਹਨਾਂ ਨੂੰ ਦੌਰੇ ਪੈਂਦੇ ਸੀਗੇ ਅਟੈਕ ਹੀ ਹੋ ਗਿਆ ਜੀ ਮੈਂ ਆਪ ਗਈ ਕੋਸ਼ਿਸ਼ ਨਹੀਂ ਉਹਦੇ ਕੋਲੇ ਸੀ ਉਹ ਸਹੂਤ ਕੋਈ ਨਹੀਂ ਸਾਨੂੰ ਲੱਭਾ ਜੀ ਨਸ਼ਾ ਨਹੀਂ ਕਰਦਾ ਕੰਮ ਤੇ ਜਾਂਦਾ ਸੀ ਰੰਗ ਆ ਦਾ ਕੰਮ ਕਰਦਾ ਸੀ ਜੰਗ ਦਾ ਪੰਡਾ ਜੀ ਕਿਹੜੀ ਜੋਤੇ ਜਾਂਦਾ ਸੀਗਾ ਵਧੀਆ ਘਰੇ ਸਾਰਾ ਹੁੰਦਾ ਸੀਗਾ ਨਸਵਾਨੀ ਸੀ ਕੋਈ ਵੀ ਕਰਦਾ ਸੀ ਜੀ ਅਟੈਕ ਹੀ ਹੋ ਗਿਆ ਦੌਰਾ ਦੂਰਾ ਪਹਿਲਾਂ ਵੀ ਪੈਨ ਕੋਸੀ ਉਹਨਾਂ ਦੀ ਦੌਰਾ ਹੀ ਪੈ ਗਿਆ ਮੋਟਰਸਾਈਕਲ ਤੇ ਥੱਲੇ ਕੈਮਰਾ ਕੰਮ ਕੈਮਰਾ ਬੱਜਿਆ ਤਾਂ ਹੀ ਠੀਕ ਹੁਣਸੀਆ ਭਾਈ ਥੋੜਾ ਬੋਲ ਤੋਂ ਜਿਹੜਾ ਸਾਡੇ ਬੈਡ ਨੂੰ ਬਦਨਾਮ ਕੀਤਾ ਜਾ ਰਿਹਾ ਨਹੀਂ ਉਹ ਗਲਤ ਕੀਤਾ ਜਾ ਰਿਹਾ ਹੈ ਮੈਟਰ ਹੋਰ ਹੁੰਦਾ ਜੀ ਚਾਹ ਕੇ ਸਾਡਾ ਪਿੰਡ ਨਾਮ ਬਦਲਾਮ ਕਰ ਦਿੰਦੇ ਜਦੋਂ ਠੀਕ ਹੈ ਚਿੱਟਾ ਵਿਕਦਾ ਸੀਗਾ ਜੀ ਉਦੋਂ ਵਿਕਦਾ ਸੀਗਾ ਪਰ ਹੁਣ ਉਸ ਵੀ ਨਹੀਂ ਵਿਕਦਾ ਇੱਥੇ ਦਿਹਾੜੀ ਬੰਦੇ ਕਰਦੇ ਆਂ ਸ਼ਾਮ ਵੇਲੇ ਆਪਦੇ ਕੰਮ ਕਰਕੇ ਕਰਨ ਆਉਂਦੇ ਆ ਜਦੋਂ ਇਹ ਦੇਖਦੇ ਆ ਪਿੰਡ ਵਾਲੇ ਵੀ ਇਕੱਠ ਹੋਇਆ ਆ ਇੱਥੇ ਵੀ ਚਿੱਟਾ ਵਿਕਦਾ ਵਾ ਦੁਕਾਨਾਂ ਵੀ ਹੈਗੀਆਂ ਸਾਡੇ ਕਰਿਆਨੇ ਦੀ ਇੱਥੇ ਹੀ ਸੌਦਾ ਲੈਣ ਆਉਂਦੇ ਆ ਸਾਰੇ ਬੰਦੇ ਠੀਕ ਹੈ ਉਹ ਦੇਖਦੇ ਆ ਵੀ ਇਕੱਠ ਹੋਇਆ ਹੋਇਆ ਵਿੱਚ ਚਿੱਟਾ ਵਿਕਦਾ ਨਾ ਤਾਂ ਚਿੱਟਾ ਵਿਕਦਾ ਜੀ ਕੋਲ ਦੀਪ ਸਿੰਘ ਆ ਜੀ ਸਾਬका ਪੰਚਾਇਤ ਮੈਂਬਰ ਠੀਕ ਹੈ ਜੀ ਮੈਂ ਤੁਹਾਡੇ ਕੱਲ ਕਿਥੇ ਸਦਾ ਆਪਣੇ ਮੰਸੀਹਾ ਵਿੱਚ ਇਕੱਠ ਹੋਇਆ ਸੀ ਜਿਹਦੇ ਵਿੱਚ ਕਿਹਾ ਗਿਆ ਸੀ ਮੁਖੋਲੇ ਵਾਲੇ ਪੁਲ ਤੇ ਬਹੁਤ ਜ਼ਿਆਦਾ ਨਸ਼ਾ ਵਗਦਾ ਹਾਂ ਹਾਂ ਜੀ ਸਰ ਉਹ ਪਤਾ ਕਰਨ ਕੀ ਹੈ ਸਾਡੇ ਪਿੰਡ ਵੈਸੇ ਪਹਿਲਾਂ ਤੋਂ ਹੀ ਬਦਨਾਮ ਹੋ ਚੁੱਕਿਆ ਹੈ ਠੀਕ ਹੈ ਕਿਉਂ ਇੱਥੇ ਨਸ਼ੇ ਦਾ ਪਹਿਲਾਂ ਹੈਗਾ ਸੀ ਥੋੜਾ ਬਹੁਤ ਚੱਲਦਾ ਸੀ ਫੋਨ ਪਰ ਨਸ਼ਾ ਸਾਡੇ ਚੌਕੀ ਅਨੁਚਾਰ ਜੇ ਅਗੇ ਦਿਲਪਿੰਡੀ ਸੁਖਮੰਦਰ ਸਿੰਘ ਜਦੋਂ ਦੇ ਆਏ ਆ ਉਦੋਂ ਦੇ ਨਸ਼ੇ ਦਾ ਜਾਨੀ ਬਹੁਤ ਘਟ ਗਿਆ ਸਾਡੇ ਇੱਥੇ ਕੰਮ ਨਸ਼ੇੜਾ ਕੋਈ ਬੰਦਾ ਨਹੀਂ ਰਹਿ ਗਿਆ ਜੀ ਜੇ 100 ਵਿੱਚ ਕੋਈ ਇੱਕ ਦੋ ਬੰਦੇ ਹੋਣਗੇ ਵੀ ਤੋਂ ਉਹ ਵੀ ਦੂਜੇ ਬੰਦਿਆਂ ਨੂੰ ਵੇਖ ਕੇ ਛੱਡ ਜਾਣਗੇ ਯਾਨੀ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ ਜਿਹੜਾ ਸਾਡੇ ਪਿੰਡ ਮੈਟਰ ਹੋਇਆਗਾ ਮਿਰਦਕ ਦਾ ਪਰਿਵਾਰ ਵੀ ਸਾਡੇ ਕੋਲ ਆਹ ਜਾ ਰਿਹਾਗਾ ਵੀ ਉਹਦਾ ਮਤਲਬ ਕਿਸਨੇ ਗਲਤ ਖਬਰ ਲਵਾ ਦਿੱਤੀ ਕਹਿੰਦੇ ਆ ਕਿ ਵੀ ਇਹ ਦੀ ਛੱਟੇ ਦੇ ਨਾਲ ਉਹਦੇ ਉਹ ਲੋਜ ਨਾਲ ਮੌਤ ਹੋਈ ਆ ਉਹ ਵੈਸੇ ਇਸ ਤਰੀਕੇ ਨਹੀਂ ਹੋਈ ਸੀ ਉਹ ਅਟੈਕ ਨਾਲ ਹੋ ਗਈ ਉਹਦੀ ਮੌਤ ਇਹ ਹੋਇਆ ਕੋਈ ਮੈਟਰ ਨਹੀਂ ਹੋਇਆ ਜੀ ਨਸ਼ੇ ਨਾਲ ਨਹੀਂ ਹੋਇਆ ਜੀ ਤੇ ਬਾਕੀ ਸਾਡੇ ਚੌਕੀ ਇਨਚਾਰਜ ਗਿੱਦੜਵੰਡੀ ਵਾਲੇ ਜੀ ਮੇਰੇ ਇੱਥੇ ਸਰਵੋ ਸਟੇਸ਼ਨ ਆ ਚੀ ਤੇ ਉੱਥੇ ਪਹਿਲਾਂ ਨਾ ਇਥੋਂ ਥੋੜਾ ਜਿਹਾ 2-3 ਮਹੀਨੇ ਪਹਿਲਾਂ ਤਾਂ ਬਹੁਤ ਰਾਸ਼ ਪੈਂਦਾ ਸੀ ਚਟੇ ਲੈਣ ਦਾ ਦੇਖੋ ਭਾਈ ਕਿੱਟੇ ਨਾਲ ਤਾਂ ਬਹੁਤ ਰਾਸ਼ ਪੈਂਦਾ ਸੀ ਕੋਈ ਮੋਟਰਸਾਈਕਲ ਖੜ ਗਿਆ ਕਿਤੇ ਕੋਈ ਗੱਡੀ ਖੜ ਗਈ ਉੱਥੇ ਇੱਕ ਬੰਦਾ ਕੋਲੇ ਸੀਗਾ ਉਹਦੇ ਬੈਕਸੈਟ ਦੀ ਕਰ ਸੀਗਾ ਉਹ ਸਪਲਾਈ ਕਰਦਾ ਸੀ ਅਸੀਂ ਫਿਰ ਜਦੋਂ ਅੰਚਾਰ ਸਾਹਿਬ ਨੂੰ ਦੱਸਿਆ ਤੇ ਇਹਨਾਂ ਨੇ ਮਤਲਬ 5 ਮਿੰਟ ਦੇ ਵਿੱਚ ਇਹਨਾਂ ਨੇ ਕਾਰਵਾਈ ਕਰਕੇ ਫਰਜ਼ ਦੇ ਤਾਂ ਤੇ ਹੁਣ 2 ਮਹੀਨੇ ਹੋ ਗਏ ਮੇਰੇ ਤਾਂ ਮਤਲਬ ਸਰਵਿਸ ਸਟੇਸ਼ਨ ਤੇ ਕਦੇ ਮੈਂ ਕੋਈ ਨਸ਼ਾ ਦੇਣ ਵਾਲਾ ਜਾਂ ਲੈਣ ਵਾਲਾ ਕਦੇ ਨਹੀਂ ਦੇਖਿਆ ਬਹੁਤ ਫਰਕ ਆਉਂਦਾ ਜਦੋਂ ਇਹਨਾਂ ਨੇ ਮੁਹਿੰਮ ਚਲਾਈ ਜਣਾ ਚੇਣੀ ਸਰਕਾਰ ਨੇ ਜਿਹਦਾ ਬਹੁਤ ਹੈ ਜਾਨੀਕਰ ਤੁਸੀਂ ਕਹਿ ਰਹੇ ਹੋ ਜੋ ਸਰਕਾਰ ਵੱਲੋਂ ਚਲਾਈ ਗਈ ਆ ਉਹ ਪੂਰੀ ਤਰ੍ਹਾਂ ਉਹਦਾ ਪੂਰਾ ਪ੍ਰਭਾਵ ਪਿਆ ਹੋਇਆ ਹੈ ਠੀਕ ਬਿਲਕੁਲ ਠੀਕ ਹੈ ਮੇਰਾ ਮਤਲਬ ਸਰਵਿਸ ਸਟੇਸ਼ਨ ਸਾਰਾ ਦਿਨ ਮੈਂ ਉੱਥੇ ਬਾਹਰ ਬਹਿਣਾ ਪਹਿਲਾਂ ਤਾਂ ਇੰਨਾ ਰਸ਼ ਰਹਿੰਦਾ ਸੀ ਅਸੀਂ ਆਪ ਪਰੇਸ਼ਾਨ ਸੀ ਕੋਈ ਟੀਕਾ ਲਾਉਣ ਨਾਲ ਵੜ ਜਵੇ ਆਪ ਨੂੰ ਵੀ ਸਾਰਾ ਦਿਨ ਹਾਜ਼ਰੀ ਭਰਨੀ ਪੈਂਦੀ ਸੀ ਉਹਦੇ ਚੱਕਰ ਦੇ ਵਿੱਚ ਸਾਰੇ ਕ ਠੀਕ ਹੈ ਤੇ ਕੱਲ ਤੁਹਾਡੇ ਉੱਤੇ ਇੱਕ ਪਿੰਡ ਦੇ ਵਿੱਚ ਥੋੜੇ ਇਕੱਠ ਹੋਇਆ ਸੀਗਾ ਉਹਦੇ ਵਿੱਚ ਥੋੜੇ ਜਿਹੇ ਰਾਹ ਲਗਾ ਕਿ ਤੁਸੀਂ ਕਾਫੀ ਨਸ਼ਾ ਵੇਚਦੇ ਹੋ ਨਹੀਂ ਜੀ ਸਾਨੂੰ ਬੁੜੀਆਂ ਨੂੰ ਨਜਾਇਜ਼ ਬਦਨਾਮ ਕੀਤਾ ਜਾਂਦਾ ਵਾ ਇਹ ਹੈ ਜੀ ਬਦਨਾਮ ਕੀਤਾ ਜਾਂਦਾ ਸਾਰੇ ਅਸੀਂ ਤਾਂ ਜਵਾਕ ਹੀ ਵਿਆਹਣ ਤੋਂ ਉੱਤੇ ਹੋਏ ਪਿਆ ਸਾਡੇ ਜਵਾਕ ਵੀ ਨਹੀਂ ਵਿਆਹਿਆ ਜਾਣੇ ਹਰੇਕ ਸਾਡੇ ਸਾਡੀ ਬਦਨਾਮੀ ਬਹੁਤ ਕੀਤੀ ਜਾਂਦੀ ਹੈ ਇਵੇਂ ਦਾ ਸਾਡੇ ਪੁੱਤਿਆਂ ਦੇ ਬਹੁਤ ਗਲਾਪ ਚੱਲ ਰਹੇ ਆ ਇਹ ਅਸੀਂ ਕਿਹ ਤੱਕ ਜਾਣੇ ਸਾਡੇ ਗੱਲ ਪੈਂਦੀ ਸਾਨੂੰ ਸਾਡੀ ਦਿਹਾੜੀ ਕਰਦੇ ਸਾਡੀ ਮਿਹਨਤ ਨਹੀਂ ਦਿੰਦੇ ਆ ਬਹੁਤ ਅਸੀ ਕੁੱਤੀਆਂ ਹਾਂ ਜਿਹੜੇ ਮੜੇ ਮੋਟੇ ਦੋ ਚਾਰ ਬੰਦੇ ਕਰਦੇ ਸੀਗੇ ਉਹ ਖੜੇ ਹੋਏ ਆ ਹੁਣ ਇਹੋ ਜਿਹਾ ਕੁਝ ਵੀ ਹਾਲੀ ਕੋਈ ਨਸ਼ਾ ਨਹੀਂ ਵਕਦਾ ਇੱਥੇ ਇਥੇ ਨਾ ਕੋਈ ਨਸ਼ਾ ਵੇਚੇ ਨਾ ਕਰੇ ਸਭ ਕੰਮ ਕਰਦੇ ਸੁਖਵਿੰਦਰ ਸਿੰਘ ਚੌਕੀਨ ਚਾਰ ਚੌ ਚਾਰੋ ਦੇ ਗੇੜੇ ਆ ਗੇੜੇ ਮਾਰਦੇ ਬਜਾਅ ਦੇ ਇਲਜ਼ਾਮ ਲਾਉਂਦੇ ਆ ਕਦੇ ਸਾਡੇ ਪਿੰਡ ਚ ਰੈਸ਼ਟੀਆਂ ਲਾ ਆ ਜਾਂਦੇ ਆ ਕਦੇ ਕੋਸ ਕਦੇ ਕੋਸ ਸਾਡੇ ਗੇੜੇ ਬਟੇ ਪਾਉਣ ਚ ਨਹੀਂ ਜਾਂਦੇ ਉੱਠੇ ਜਾਵੇ ਪਿੰਡੇ ਉੱਠ ਹੀ ਜਾਵੇ ਸਾਡੇ ਕੋਈ ਜਵਾਬ ਨਹੀਂ ਪਹਿਲਾਂ ਕੋਈ ਕਰਦਾ ਛੇਤੀ ਅਸੀਂ ਬਹੁਤ ਤੰਗ ਆ ਨੇ ਉਹਨਾਂ ਵਾਲੀ ਇਹ ਵੀ ਕਿਹਾ ਗਿਆ ਹੈ ਨਾ ਤੁਹਾਡੇ ਘਰਾਂ ਦੇ ਵਿੱਚੋਂ ਵੀ ਸਾਡੇ ਖੇਤਾਂ ਦੇ ਵਿੱਚ ਨਜਾਇਜ਼ ਨਸ਼ਾ ਰੱਖਿਆ ਹੈ ਜਿਵੇਂ दारू ਹੋਗੀ ਜਾਂ ਹੋਰ ਕੋਈ ਚੂੜ ਨਹੀਂ ਜੀ ਚੂੜ ਆਪੀ ਰੱਖਦੇ ਤਾਂ ਸਾਡੇ ਲਾਜ ਸਾਡੇ ਨਾ ਸਾਡਾ ਲਾਂਘਾ ਟਾਪਾ ਜੀ ਹੜਪਿਆ ਜਾਂਦੇ ਜਨਨੀਆਂ ਵੇਖ ਕੇ ਠੀਕ ਕਿ ਸਵੇਰ-ਸਵੇਰ ਨਾਲ ਸਾਡੇ ਘਰ ਦੇ ਸਾਡੇ ਸਾਡੀ ਤਾਰਾਂ ਚ ਚੋਰੀ ਜੀ ਸਤਿ ਸ਼੍ਰੀ ਅਕਾਲ ਸਰ ਕੱਲ੍ਹ ਨਾਲ ਇੱਥੇ ਪਿੰਡ ਦੇ ਵਿੱਚ ਇੱਕ ਹੋਈ ਸੀਗੀ ਲੋਕਾਂ ਵੱਲੋਂ ਇਕੱਠ ਕੀਤਾ ਗਿਆ ਸੀ ਜਿਹਦੇ ਵਿੱਚ ਖੋਲਿਆਂ ਵਾਲੇ ਪੁਲ ਦੇ ਉੱਤੇ ਕਾਫੀ ਕਿਹਾ ਸੀ ਇੱਥੇ ਨਸ਼ਾ ਵੇਚਦਾ ਵਾ ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ ਪਿੰਡ ਮਰਸੀਆਂ ਬੱਜਦੇ ਕੁਝ ਲੋਕ ਇਕੱਠੇ ਹੋਏ ਸੀਗੇ ਜਿਨ੍ਹਾਂ ਨੇ ਖੋਲਿਆਂ ਵਾਲੇ ਪੁਲ ਬਾਰੇ ਇਹ ਆ ਸੀ ਵੀ ਉੱਥੇ ਨਸ਼ਾ ਵੇਚਦਾ ਹੈਗਾ ਜਦੋਂ ਦਾ ਮੈਂ ਇੱਥੇ ਤਾਇਨਾਤ ਹੋਇਆ ਹੈਗਾ ਮੈਂ ਕਰੀਬ ਉੱਥੇ 23 24 24 ਮਕਦਮੇ ਦਰਜ ਕਰ ਚੁੱਕੇ ਹੈਗਾ ਬਿਲਕੁਲ ਗਰਾਉਂਡ ਲੈਵਲ ਤੇ ਹੈ ਕੋਈ ਵੀ ਉੱਥੇ ਨਸ਼ਾ ਵਗੈਰਾ ਨਹੀਂ ਵਗਦਾ ਅੱਜ ਹਰ ਵਕਤ ਪਪਾਪਾ ਰਹਿੰਦੇ ਨੇ ਝਣ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਅਸੀਂ ਖੁਦ ਆਪ ਜਾ ਕੇ ਮੈਂ ਰੇਡ ਕਰਦਾ ਤੇ ਇੱਕ ਜੇ ਇੱਥੇ ਕਿਹਾ ਜਾ ਰਿਹਾ ਸੀ ਕਿੰਨੀਆਂ ਦਿਨਾਂ ਤੋਂ ਚੋਰੀਆਂ ਹੋ ਰਹੀਆਂ ਨੇ ਕਿਉਂ ਨਸ਼ੇ ਵਾਲੇ ਕਰ ਰਹੇ ਆ ਤੇ ਇਹਦੇ ਬਾਰੇ ਤੁਹਾਡਾ ਫਿਰ ਕੀ ਕਹਿਣਾ ਵਾ ਨਸ਼ੇ ਆ ਨਹੀਂ ਹੈ ਜੀ ਉਹ ਇਹਨਾਂ ਦਾ ਕਹਿਣਾ ਸੀਗਾ ਵੀ ਚੋਰੀਆਂ ਹੁੰਦੀਆਂ ਨੇ ਮੈਂ ਉਹਨਾਂ ਨੂੰ ਕਹੇ ਸੀ ਤੁਸੀਂ ਬਿਆਨ ਲਿਖਾਓ ਅਸੀਂ ਮੁਕੱਦਮਾ ਦਰਜ ਕਰ ਲੈਂਦੇ ਆਂ ਉਹਨਾਂ ਜੋ ਕਿਸੇ ਨੇ ਬਿਆਨ ਨਹੀਂ ਲਖਾਇਆਗਾ ਫਿਰ ਮੈਂ ਉਹਨਾਂ ਲੋਕਾਂ ਨੂੰ ਕਿਹਾ ਸੀ ਵੀ ਮੈਂ ਵੀ ਨਾਲ ਤੁਹਾਡੇ ਨਾਲ ਚੱਲਦਾ ਐ ਵੀ ਤੁਸੀਂ ਵੀ ਆਪ ਆਪ ਇਕੱਠੇ ਨਾਲ ਮੇਕੇ ਇਹਨਾਂ ਨੂੰ ਫੜੀਏ ਪਰ ਅਸੀਂ ਜਿਹੜੇ ਕੁਝ ਟੈਕਨੀਕਲ ਤੌਰ ਤੇ ਦੱਬ ਚੁਕਾਏ ਹੋਏ ਐ ਜੇ ਉਹਨਾਂ ਦੇ ਵਿੱਚ ਨੰਬਰ ਆਉਂਦੇ ਐ ਪ੍ਰੋਸੈਸ ਚੱਲ ਰਿਹਾ ਹੈਗਾ ਜੇ ਉਹਨਾਂ ਵਿੱਚ ਨੰਬਰ ਆਉਂਦੇ ਐ ਤਾਂ ਉਹਨਾਂ ਬਗਾਨਾਂ ਤੋਂ ਪੁੱਛ ਕੇ ਕਰਕੇ ਤੇ ਜਿਹੜੀ ਮੁਕੰਮਲ ਕਰਨੀ ਕੀਤੀ ਜਾਉ। ਠੀਕ ਹੈ ਜੀ। ਇੱਥੇ ਇੱਕ ਉਹਨਾਂ ਨੇ ਇੱਕ ਇਹ ਵੀ ਇਲਜ਼ਾਮ ਲਾਇਆ ਸੀ ਵੀ ਤੇ ਕੁਝ ਦਿਨ ਪਹਿਲਾਂ ਇੱਕ ਮੌਤ ਹੋਈ ਆ। ਉਹ ਨਸ਼ੇ ਦੇ ਨਾਲ ਹੋਈ ਆ। ਬਿੰਦਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਖੋਲਿਆਂ ਵਾਲੇ ਪਿੰਡ ਦੇ ਜਿਹੜਾ ਦਾ ਇਲਜ਼ਾਮ ਲਾਇਆ ਹੈਗਾ ਉਹਦੀ ਜਿਹੜੀ ਮੌਤ ਹੋਈ ਹੈ। ਉਹ ਪਹਿਲਾਂ ਤੋਂ ਉਸ ਨੂੰ ਦੌਰੇ ਪੈਂਦੇ ਸੀ ਕਿ ਪਰਿਵਾਰ ਨਾਲ ਅਸੀਂ ਅੱਜ ਰਾਬਤਾ ਕਰਨ ਕੀਤਾ ਸੀਗਾ ਜਦੋਂ ਪਤਾ ਲੱਗਿਆ ਨਾ। ਤਾਂ ਪਿੰਡ ਦੇ ਉਹਦਾ ਜਿਹੜਾ ਪਰਿਵਾਰ ਹੈ ਪਿਤਾ ਜਸਵੀਰ ਸਿੰਘ ਉਹ ਸਾਨੂੰ ਮਿਲਿਆ ਉਹਨੇ ਉਹਦਾ ਜਿਹੜਾ ਪਹਿਲਾਂ ਤੋਂ ਕੁਦਰਤੀ ਬਿਮਾਰ ਸੀ ਉਹ ਉਹਨੂੰ ਦੌਰੇ ਪੈਂਦੇ ਸੀਗੇ ਦੋ ਤਿੰਨ ਵਾਰੀ ਪਹਿਲਾਂ ਹੀ ਦੌਰੇ ਪੈ ਚੁੱਕੇ ਰਹੇ ਨਾਲ ਉਹਨੂੰ ਕੁਦਰਤੀ ਮੋਟਰਸਾਈਕਲ ਨਾਲ ਅਚਾਨਕ ਉਹਨੂੰ ਦੌਰਾ ਪੈ ਗਿਆ ਤੇ ਕੋਈ ਵੀ ਇਹੋ ਜਿਹਾ ਨਹੀਂ ਵੀ ਉਹਨੇ ਕੋਈ ਲਛਿਰਾਂ ਦੀ ਬਹੁਤ ਹੋਈ ਹੈ ਜਾਂ ਕਿਸੇ ਹੋਰ ਚੀਜ਼ ਨਾਲ ਉਹਦੀ ਅਟੈਕ ਨਾਲ ਸਾਇਲੈਂਟ ਅਟੈਕ ਨਾਲ ਬਹੁਤ ਹੋਈ ਠੀਕ ਧੰਨਵਾਦ ਕੱਲ ਆ ਇੱਕ ਮਸੀਹਾ ਭਾਈ ਕੇ ਮਸੀਹਾ ਬਾਜਣ ਵਿਖੇ ਕਪਰ ਕਾਉਂਸਲ ਕੀਤੀ ਗਈ ਸੀ ਲੋਕਾਂ ਵੱਲੋਂ ਜੀ ਵੀ ਖੋੜਿਆਂ ਵਾਲੇ ਪੁਲ ਦੇ ਉੱਪਰ ਕਾਫੀ ਮਾਤਰਾਵਾਂ ਦੇ ਨਸ਼ਾ ਵੇਗਦਾ ਵਾ ਜੀ ਹਾਂ ਤੇ ਤੁਹਾਡੇ ਦੇ ਬਾਰੇ ਕੀ ਕਹਿਣਾ ਮਾ ਜੀ ਜਿਹੜਾ ਮੈਂ ਐਸਚੂ ਸਿਧਮਾ ਬੇਟੀ ਜੀ ਹਾਂਜੀ ਇਨਸਪੈਕਟਰ ਹੀ ਰਹੀਂਦਾ ਸੀ ਹਾਂਜੀ ਪੁਲਸ ਪ੍ਰਸ਼ਾਸਨ ਤੇ ਸਰਕਾਰ ਨਸ਼ਿਆਂ ਦੇ ਖਿਲਾਫ ਹੈ ਜੀ ਸਰਕਾਰ ਨੇ ਜੁੱਧ ਨਸ਼ਾ ਬਰੋ ਤੋਂ ਸ਼ੁਰੂ ਕੀਤਾ ਵਾ ਜੀ ਸੋਦੇ ਧਿਆਨ ਵਿਚ ਲਿਆਦਾ ਜਾਵੇ ਕਿ ਮੇਰੇ ਥਾਣੇ ਚ ਜਿਹੜੇ ਵੀ ਨਸ਼ਾ ਵੇਚਦੇ ਸੀ ਉਹਨਾਂ ਦੇ ਖਿਲਾਫ ਕਰੀਬ 53 ਦੇ ਕਰੀਬ ਐਫ ਆਈ ਆਰਸ ਅਸੀਂ ਦਰਜ ਕੀਤੀਆਂ ਕੰਨੀਆਂ ਨੇ ਜਿਨ੍ਹਾਂ ਤੋਂ ਬਰਾਮਦਗੀ ਹੋ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਜੀ ਤੇ ਕਿਸੇ ਨੂੰ ਵੀ ਜੇ ਕੋਈ ਬੰਦਾ ਹੋਰ ਵੀ ਕਾਫੀ ਮੁਕੱਦਮੇ ਖੋਲਣ ਵਾਲੇ ਪੁਲਤੇ ਦਿੱਤੇ ਨੇ ਜੀ ਸਾਡੇ ਚੌਕੀ ਇੰਚਾਰਜ ਸਾਹਿਬਾਨ ਨੇ ਜਿਨ੍ਹਾਂ ਤੁਲ ਕਬਰੀ ਹੋਏ ਉਹਨਾਂ ਤੇ ਕਾਰਵਾਈ ਅਮਰਚ ਲਿਆਂਦੀ ਗਈ ਹੈ ਜੀ ਜੇ ਕੋਈ ਹੋਰ ਵੀ ਵੇਚਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਇੱਕ ਨੌਨਾਂ ਵਾਲਿਓ ਕਿਹਾਗਾ ਜਿਸ ਕੋ ਬਿੰਦਰ ਸਿੰਘ son of ਜਸਵੀਰ ਸਿੰਘ ਆ ਜੀ ਆ ਵੀ ਉਹਦੇ ਨਸ਼ੇ ਦੇ ਨਾਲ ਮੌਤ ਹੋਈ ਆ ਇੱਥੇ ਮੈਂ ਤੁਹਾਨੂੰ ਸਪਸ਼ਟ ਇਹਦੇ ਬਾਰੇ ਸਪਸ਼ਟ ਦੱਸਣਾ ਚਾਹਣਾ ਹੈ ਕਿ ਮੈਂ ਵੈਰੀਫਾਈ ਕੀਤਾ ਕਿ ਜੋ ਬਲਵਿੰਦਰ ਸਿੰਘ son of ਜਸਵੀਰ ਸਿੰਘ ਹੈ ਉਹਨਾਂ ਦੇ ਪਰਿਵਾਰ ਤੋਂ ਉਹਦੇ ਫਾਦਰ ਤੋਂ ਵੈਰੀਫਾਈ ਕੀਤਾ ਹੈ ਕਿ ਉਹ ਜਿਹੜਾ ਮੁੰਡਾ ਸੀਗਾ ਉਹਨੂੰ ਪਹਿਲਾਂ ਤੋਂ ਦੌਰੇ ਪੈਂਦੇ ਸੀ ਤੇ ਜਿੱਦੀ ਆ ਬੇਬੀ ਸਾਇਲੈਂਟ ਅਟੈਕ ਨਾਲ ਡੈਥ ਹੋਈ ਹੈ ਇਹਨੂੰ ਆਪਾਂ ਨਸ਼ਿਆਂ ਦੇ ਨਾਲ ਜੋੜੀਏ ਤੇ ਬਹੁਤ ਮਾੜੀ ਗੱਲ ਹੈ ਇਹਦੇ ਨਾਲ ਕੀ ਹੈ ਸਮਾਜ ਵਿੱਚ ਇੱਕ ਵਖਰਾ ਅਖਸ਼ ਖਰਾਬ ਹੁੰਦਾ ਹੈ ਤੇ ਇੱਕ ਜੇ ਹੁਣ ਸਾਨੂੰ ਪਤਾ ਲੱਗਿਆ ਵੀ ਤੁਸੀਂ ਕਾਫੀ ਪ੍ਰਾਪਰਟੀਆਂ ਜਿਹੜੇ ਆਈ ਸੀਗੇ ਉਹਨਾਂ ਨੇ ਅਟੈਚ ਕਰਵਾਏਗਾ ਨੇ ਥੋੜੇ ਧਿਆਨ ਚ ਲਿਆਦਿਆਂ ਜੀ ਸਾਡੇ ਥਾਣੇ ਨੇ ਇੱਕ ਅਸੀਂ ਜਿਹੜੇ ਸਮਗਲਰ ਨੇ ਜੋ ਡਰੱਗ ਦਾ ਕਾਫੀ ਧੰਦਾ ਕਰਦੇ ਸੀ ਜਿਨ੍ਹਾਂ ਦੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਆ ਜੀ ਉਹਦੇ ਚ ਅਸੀਂ 6 6 ਮੁਕੱਦਮਿਆਂ ਚ 1 ਕਰੋੜ 86 ਲੱਖ 14000 ਰੁਪਏ ਦੀ ਪ੍ਰਾਪਰਟੀ ਆ ਜਿਹੜੀ ਕੰਪੀਟੈਂਟ ਅਥਾਰਟੀ ਆ ਸਾਡੀ ਦਿੱਲੀ ਉਹਨਾਂ ਤੋਂ ਫ੍ਰੀਜ਼ ਕਰਵਾ ਦਿੱਤੀ ਕਿ ਇਹ ਤੋਂ ਪਿੱਛੇ ਜੇ ਇੱਕ ਆਇਆ ਸੀਗਾ ਜਿਹੜਾ ਬਖਸ਼ੀ ਸਿੰਘ ਬਖਸ਼ੀ ਸੀ ਵਾਸੀ ਤਲਵਾੜਾ ਜੀ ਨੇ ਸਰਪੰਚ ਨੂੰ ਧਮਕੀ ਦਿੱਤੀ ਸੀ ਉਹ ਉਹਦੇ ਤੋਂ ਵੀ ਰਿਕਵਰੀ ਹੋਈ ਸੀ ਉਹਦੇ ਉਹਦੇ ਤੇ ਮੁਕੱਦਮਾ ਦਰਜ ਕਰਕੇ ਅਸੀਂ ਉਹਨੂੰ ਜੇਲ੍ਹ ਸੈਂਟਰ ਜੇਲ ਬੰਦ ਕਰਵਾਇਆ ਸੀ ਇੱਕ ਇਥੇ ਧਿਆਨ ਦੇਣਯੋਗ ਹੈ ਕਿ ਉਹ ਉਹਦੀ ਵਾਈਫ ਤੇ ਇੱਕ ਮੁਕਦਮਾ ਦਰਜ ਹੋਇਆ ਸੀ ਗਰਮੀਤ ਕੋਰਟ ਜੀ 110/23 ਸੀਗਾ ਜੀ ਕਮਰਸ਼ੀਅਲ ਕੁਆਂਟੀਟੀ ਦਾ ਮੁਕਦਮਾ ਜਿਦੇ ਵਿੱਚ ਬਖਸ਼ੀ ਸਿੰਘ ਬਖਸ਼ੀ ਦਾ ਜਿਹੜਾ ਰਹਿਸ਼ੀ ਮਕਾਨ ਆ ਉਹਦੀ ਜਿਹਦੀ ਕੁੱਲ ਵੈਲਿਊ 30 ਲੱਖ ਬੰਦੀ ਹੈ ਉਹਦੀ ਪ੍ਰਾਪਰਟੀ ਵੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਫ੍ਰੀਜ਼ ਕਰਵਾ ਦਿੱਤੀ ਹੈ ਜੀ ਡਿਪਟੀ ਸਾਡੇ ਮਾਨਯੋਗ ਡੀਐਸਪੀ ਸਾਹਿਬ ਆਉਣਗੇ ਜੀ ਉਹਨਾਂ ਦੇ ਨਾਲ ਜਾ ਕੇ ਅਸੀਂ ਜਿਹੜੇ ਨੋਟਸ ਹੈ ਉਹ ਆਪਣਾ ਨੜੀ ਕਰਦੇ ਥੋੜ ਚਪਕਾ ਰਹੇ ਥੈਂਕ ਯੂ ਥੈਂਕ ਯੂ ਐਸਆਈ ਗੁਰਸੇਵ ਸਿੰਘ ਨੇ ਬਲਜਿੰਦਰ ਕੋਰ ਦਾਸੀ ਤੇ ਹਾੜਾ ਨੂੰ 10 ਗ੍ਰਾਮ ਹੈਵਨ ਸਮੀਤ ਕਾਬੂ ਕੀਤਾ ਹੈ ਤੇ ਜੀ ਹੈਗਾ ਜੀ ਉਸ ਸੰਦੀਪ ਸਿੰਘ